ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ, ਬਠਿੰਡੇ ਤੋਂ ਸੰਗਰੂਰ ਬਰਨਾਲਾ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ। ਭੁੱਚੋ ਖੁਰਦ ਦੇ ਵਿੱਚੋਂ ਵੀਡੀਓ ਬਣਾ ਰਹੇ ਆ ਤੇ ਸਿੱਧੂ ਡੇਅਰੀ ਫਾਰਮ ਹੈ, ਬਾਈ ਦਾ ਨਾਮ ਨਿਰਮਲ ਸਿੰਘ। ਇੱਥੇ ਵਹਿੜਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਤੁਹਾਨੂੰ ਨੌ ਨਗ ਦਿਖਾਉਣੇ ਜੀ, ਚ ਦੋ ਛੋਟੇ ਜਰਸੀ ਬੱਚੇ, ਇਹ ਤੋਂ ਇਲਾਵਾ ਇੱਕ ਸੂਈ ਵੀ ਜਰਸੀ ਵਹਿੜ, ਇੱਕ ਗੱਭਣ ਜਰਸੀ, ਚਾਰ ਨਗ ਐਚ ਐਫ ਨਸਲ ਦੇ ਛੋਟੇ ਬੱਚੇ ਤੇ ਇੱਕ ਪੰਜਵੇਂ ਨੰਬਰ ਤੇ ਫੇਰ ਗੱਭਣ, ਦੋ ਗੱਭਣ, ਇੱਕ ਸੂਈ ਵੀ ਤੇ ਬਾਕੀ ਪਾਲਕੂ ਛੋਟੀਆਂ ਵੱਛੀਆਂ ਤੁਹਾਨੂੰ ਇਸ ਵੀਡੀਓ 'ਚ ਦਿਖਾਊਂਗਾ। ਤੁਸੀਂ ਲਾਸਟ ਤੱਕ ਵੀਡੀਓ ਦੇਖਿਓ। ਪਸ਼ੂ ਇਹਨਾਂ 'ਚੋਂ ਜਿਹੜਾ ਤੁਹਾਨੂੰ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ, ਆ ਕੇ ਦੇਖ ਕੇ ਆਪਦੀ ਸਮਝ ਨਾਲ ਤੁਸੀਂ ਖਰੀਦ ਕੇ ਲੈ ਜਾਓ। ਸ਼ੁਰੂਆਤ ਕਰਦੇ ਹਾਂ ਦੋਸਤੋ ਛੋਟੇ ਬੱਚਿਆਂ ਤੋਂ, ਜਰਸੀ ਜਿਹੜੇ ਹੈਗੇ ਆ ਇਹਨਾਂ ਤੋਂ। ਤੁਸੀਂ ਲਾਸਟ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਬਾਈ ਨੂੰ ਮਿਲਦੇ ਆ। ਨਿਰਮਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨੌ ਨਗ ਆ ਨਿਰਮਲ ਬਾਈ ਅੱਜ ਆਪਣੇ ਕੋਲ?
ਹਾਂਜੀ, ਬੱਚੇ ਦੋ ਜਰਸੀ ਬੱਚੇ ਆ ਜੀ, ਤੇ ਉਹਨਾਂ ਚੋਂ ਤਿੰਨ ਹੀਫਰ ਤਾਂ ਮੰਨ ਲਓ ਸੀਮਨ ਲੈਣ ਵਾਲੀਆਂ, ਇੱਕ ਬੱਚਾ ਛੋਟਾ ਹੀ ਹਜੇ ਰੋਕ ਕੇ ਲੈ ਲੂਗਾ ਜੀ।
ਹੂੰ ਠੀਕ ਹੈ,
ਇੱਕ ਤਾਜੀ ਸੂਈ ਵੀ, ਇੱਕ ਗੱਭਣ ਜਰਸੀ, ਇੱਕ ਗੱਭਣ ਐਚ ਐਫ ਜੀ।
ਓਕੇ।
ਹਾਂਜੀ
ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਵਾਲੇ ਬੱਚੇ ਤੋਂ।
ਹਾਂਜੀ, ਇਹਨਾਂ ਦੀ ਏਜ ਬਸ ਹੈਗੀ ਜੀ ਪੰਜ ਪੰਜ ਛੇ ਛੇ ਮਹੀਨਿਆਂ ਦੀ।
ਤੋਰੀ ਬਾਈ ਇਹਨਾਂ ਨੂੰ ਇੱਕ ਇੱਕ ਕਰਕੇ। ਦੋਸਤੋ ਪੰਜ ਪੰਜ ਛੇ ਛੇ ਮਹੀਨੇ ਉਮਰ ਹੈ, ਛੋਟੇ ਬੱਚੇ ਆ। ਉਹ ਪਹਿਲੇ ਨੰਬਰ ਤੇ ਬੱਚੀ ਦੇਖੋ, ਰੰਗ ਸੋਹਣਾ ਲਾਲ ਹੈ, ਗੇਰੂ ਵਰਗਾ ਜਿਹੜਾ ਰੰਗ ਹੁੰਦਾ ਜਰਸੀ ਦੇ ਵਿੱਚ, ਉਸ ਰੰਗ ਦੀ ਵੱਛੀ ਪਹਿਲੇ ਨੰਬਰ ਤੇ ਦੇਖ ਲਓ। ਇਹਦੇ ਨਾਲ ਦੋ ਨੰਬਰ ਤੇ ਵੀ ਇਸੇ ਤਰ੍ਹਾਂ ਰੰਗ ਬਹੁਤ ਸੋਹਣੇ ਦੀ ਵੱਛੀ, ਛੋਟਾ ਬੱਚਾ ਹੈ।
ਥਣ ਚਾਰ ਚਾਰ ਜੀ, ਕੋਈ ਫੋਟ ਛਾਂਗ ਨਹੀਂ।
ਠੀਕ, ਓਕੇ। ਸੋ ਥਣ ਇਹਨਾਂ ਦੇ ਚਾਰ ਚਾਰ ਹੀ ਆ ਦੱਸੋ ਦੋਨਾਂ ਦੇ। ਇਹ ਵੀ ਵੱਛੀ ਦੇਖ ਲਓ ਤੁਸੀਂ, ਚੰਗਾ ਢਾਂਚਾ ਹੈ, ਹਜੇ ਹੈ ਤਾਂ ਬੱਚਾ ਹੀ, ਥੋੜਾ ਟਾਈਮ ਲਊਗਾ ਗੱਭਣ ਹੋਣ ਦੇ ਵਿੱਚ, ਪਰ ਚੰਗੀ ਨਰੋਈ ਵਹਿੜ ਬਣੂਗੀ, ਸਟਰਕਚਰ ਬਹੁਤ ਸੋਹਣਾ। ਸੋ ਦੋ ਇਹ ਛੋਟੀਆਂ ਵੱਛੀਆਂ, ਇਹਨਾਂ ਤੋਂ ਇਲਾਵਾ ਇੱਕ ਸੂਈ ਸਵਾਈ ਵਹਿੜ ਤੁਹਾਨੂੰ ਦਿਖਾਉਣੇ ਆ।
ਇਹ ਬੱਚਾ ਜੀ ਅੱਜ ਉਹਨੂੰ ਤੀਜਾ ਦਿਨ ਹੋ ਗਿਆ ਸੂਈ ਨੂੰ, ਆ ਲਓ।
ਠੀਕ ਹੈ,
ਹਾਂਜੀ ਹਾਂਜੀ, ਤੇ ਠੰਡੀ ਸੀਲ ਆ ਜੀ, ਉਵੇਂ ਨਹੀਂ ਗੱਲ ਹੈਗੀ। ਤੇ ਦੁੱਧ ਕਹਿਣ ਦੀ ਗੱਲ ਨਹੀਂ ਜੀ, ਚਾਹੇ ਆਪਣੇ ਨੂੰ ਕੋਈ ਸੌਦਾ ਕਰ ਲਏ, ਆਪਾਂ ਦੁੱਧ ਨੌ ਸਾਢੇ ਨੌ ਕਿਲੋ ਚਵਾ ਦਾਂਗੇ।
ਠੀਕ ਹੈ,
ਜਿਹੜਾ ਚਵਾਈ ਵਾਲਾ ਉਵੇਂ ਕਹਿਣਾ ਤਾਂ ਬਾਰਾਂ ਤੇਰਾਂ ਕਿਲੋ ਕਹਾ ਲਓ ਜੀ।
ਠੀਕ ਹੈ।
ਹਾਂਜੀ ਹਾਂਜੀ, ਠੰਡੀ ਸੀਲ, ਉਵੇਂ ਨਹੀਂ ਗੱਲ ਹੈਗਾ ਲਓ ਜੀ।
ਨਿਰਮਲ, ਇਹਦਾ ਰੇਟ ਕੀ ਰਹਿਣਾ?
ਰੇਟ ਬਾਈ ਇਹ ਪਚਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਬੱਚਾ ਦਿੱਤਾ ਇਹਨੇ ਨਾ।
ਬੱਚਾ ਜੀ, ਹਾਂ ਦੇਖੋ ਬੱਚਾ ਦੇਖੋ ਜੀ,
ਸੋ ਦੱਸੋ ਚੰਗੇ ਬੱਚੇ ਪਾਊਗੀ ਜਿਹਨੇ ਜਰਸੀ ਤੇ ਕੰਮ ਕਰਨਾ। ਇਹ ਬੱਚਾ ਹੈ ਫਿਲਹਾਲ, ਨਾਲ ਨਾੜੂਆ ਨਾਲ ਆ ਬੱਚੇ ਦਾ। ਨੌ ਸਾਢੇ ਨੌ ਕਿਲੋ ਦੁੱਧ ਹੈ ਦੋਵਾਂ ਟਾਈਮਾਂ ਦਾ।
ਚਵਾਈ ਕਰਕੇ ਜਦੋਂ ਮਰਜ਼ੀ ਬਾਈ, ਚਾਹੇ ਆਪਣਾ ਮੰਨ ਲਓ ਕੋਈ ਸੌਦਾ ਦੂਰ ਦਾ ਬੰਦਾ ਵੀ ਕਰਦਾ ਜੀ, ਆਪਾਂ ਖਾਲੀ ਕਰਕੇ ਉਹਨਾਂ ਨੂੰ ਲਾਈਵ ਚਵਾਈ ਕਰਾ ਦਾਂਗੇ।
ਠੀਕ ਹੈ।
ਜੇਰ ਦੀ ਸਾਰੀ ਵੀਡੀਓ ਆਪਣੇ ਕੋਲ ਹੈਗੀ ਹੈ ਜੀ। ਅੱਜ ਤੀਜਾ ਚੌਥਾ ਦਿਨ ਆ ਜੀ ਅੱਜ।
ਠੀਕ ਹੈ, ਓਕੇ। ਸੋਹਣੀ ਜਰਸੀ ਹੈ ਦੋਸਤੋ, ਜਿੱਦਾਂ ਦਾ ਢਾਂਚਾ ਹੈ ਉਸੇ ਹਿਸਾਬ ਦਾ ਰੇਟ ਹੈ। ਜਿਹਨੇ ਘੱਟ ਪੈਸੇ ਲਾਉਣੇ ਆ ਤਾਂ ਸੂਈ ਸਵਾਈ ਜਰਸੀ ਪਹਿਲਣ ਵੈੜ, ਸੋਹਣਾ ਸਾਫ ਸੁਥਰਾ ਥਣ ਹਵਾਨਾ, ਵਜਨ ਤਾਂ ਅਗਲੇ ਸੂਇਆਂ 'ਚ ਵਧਣਾ ਇਹਦਾ ਕਰਮ ਵਾਲੀ ਦਾ ਹਜੇ।
ਇਹ ਦੋ ਦੰਦ ਹੋਈ ਹੈ ਜੀ।
ਠੀਕ ਹੈ। ਸੋ ਦੋ ਦੰਦ ਪਹਿਲਣ ਜਰਸੀ, ਪਚਵੰਜਾ ਹਜ਼ਾਰ ਰੇਟ ਸੂਈ ਸਵਾਈ।
ਆਹ ਲਓ ਜੀ,
ਦੰਦ ਦੋਸਤੋ ਦੇਖ ਲਓ, ਹਜੇ ਦੰਦ ਚੱਕ ਹੀ ਰਹੀ ਹੈ ਦੋ ਵਾਲੇ।
ਹਾਂ ਦੋ ਦੰਦ ਚੱਕੇ।
ਠੀਕ, ਓਕੇ। ਸੋ ਇਹ ਸੂਈ ਸਵਾਈ ਜਰਸੀ, ਇਹ ਤੋਂ ਇਲਾਵਾ ਇੱਕ ਗੱਭਣ ਜਰਸੀ ਵੀ ਹੈ।
ਇਹ ਵੀ ਦੋ ਦੰਦ ਵੱਛੀ ਹੈ ਜੀ। ਇਹ ਗੱਭਣ ਹੈ ਜੀ ਸੱਤ ਮੰਥ ਦੀ।
ਠੀਕ ਹੈ, ਸੱਤਾਂ ਮਹੀਨਿਆਂ ਦੀ ਗੱਭਣ ਤੋਰ ਦੇ ਬਈ।
ਹਾਂਜੀ ਹਾਂਜੀ।
ਸੋ ਦੋ ਦੰਦ, ਸੱਤ ਮਹੀਨਿਆਂ ਦੀ ਗੱਭਣ ਜਰਸੀ।
ਇਹ ਜਿੱਥੋਂ ਆਪਾਂ ਲਈ ਹੈ ਜੀ ਉੱਥੋਂ ਐਡਰੈਸ ਸੈਕਸਡ ਸੀਮਨ ਲੱਗਾ ਵਾ।
ਹੂੰ, ਠੀਕ ਹੈ, ਓਕੇ।
ਹਾਂਜੀ ਹਾਂਜੀ।
ਸੀਮਨ ਸੈਕਸਡ ਲੱਗਾ, ਪਰ ਇੱਕ ਬੇਨਤੀ ਹੈ ਵੀ ਸੈਕਸਡ 'ਚ ਵੀ ਵੱਛੇ ਆ ਜਾਂਦੇ ਆ, ਤੁਸੀਂ ਇਹ ਚੀਜ਼ ਧਿਆਨ 'ਚ ਰੱਖ ਲਿਓ।
ਲਓ ਜੀ।
ਦੋ ਦੰਦ ਹੈ, ਠੀਕ ਹੈ, ਸੱਤਾਂ ਮਹੀਨਿਆਂ ਦੀ ਗੱਭਣ। ਦੰਦ ਇਹਦੇ ਵੀ ਦੂਜਿਆਂ ਤੋਂ ਹਜੇ ਨੀਵੇਂ ਹੀ ਹੈ, ਮਤਲਬ ਦੋ ਵਾਲੇ ਦੰਦ ਪੂਰੇ ਚੱਕਣੇ ਆ, ਕੰਪਲੀਟ ਕਰਨੇ ਆ। ਇਹਦਾ ਰੇਟ ਦੱਸਾਂਗੇ ਨਿਰਮਲ ਬਾਈ?
ਨਹੀਂ, ਇਹ ਫੋਨ ਤੇ ਹੋਣਗੇ ਜੀ।
ਸੋ ਇਹ ਰੇਟ ਦੋਸਤੋ ਫੋਨ ਤੇ ਹੀ ਹੈ। ਦੋ ਦੰਦ, ਸੱਤ ਮਹੀਨਿਆਂ ਦੀ ਗੱਭਣ ਜਰਸੀ।
ਕੁਆਲਿਟੀ ਕੁਆਲਿਟੀ ਬਹੁਤ ਹੈ ਜੀ।
ਹੂੰ,
ਵੇਟ ਬਹੁਤ ਵਧੀਆ ਜੀ, ਜਿਸ ਮੁਤਾਬਕ ਮੰਨ ਲਓ ਵੀ ਏਜ ਮੁਤਾਬਕ ਜੀ।
ਠੀਕ, ਸਹੀ ਹੈ। ਉਹ ਚੰਗੀ ਨਰੋਈ ਵੈੜ ਹੈ, ਪਹਿਲਾ ਸੂਆ ਸੂਗੀ, ਦੋ ਦੰਦ ਵੱਛੀ, ਸੱਤ ਮਹੀਨਿਆਂ ਦੀ ਗੱਭਣ, ਦੋ ਮਹੀਨੇ ਬਾਕੀ ਹੈ। ਪੂਰੀ ਰੁੱਤ ਠੰਡ ਦੀ ਰੁੱਤ ਚ ਸੂਣਾ, ਚੰਗਾ ਦੁੱਧ ਦੇ ਜਾਂਦੀਆਂ ਠੰਡ 'ਚ ਜਿਹੜੀਆਂ ਵਹਿੜਾਂ ਸੂੰਦੀਆਂ। ਐਚ ਐਫ ਐਚ ਜਰਸੀ ਹੈ, ਜਿਨ੍ਹਾਂ ਦੀ ਬਰੀਡ ਬਾਹਰਲੀ ਹੈ। ਇਹਦੋਂ ਅੱਗੇ ਛੋਟੇ ਬੱਚੇ ਏ ਆਈ ਦੇ ਛੇਤੀ ਯੋਗ ਹੋ ਜਾਣਗੇ।
ਇਹ ਮੰਨ ਲਓ ਜੀ ਨੌ ਨੌ ਮਹੀਨੇ ਦੇ ਬੱਚੇ ਆ ਜੀ।
ਹੂੰ,
ਉਹ ਇਹ ਆਈ ਦੇ ਮੰਨ ਲਓ ਮਹੀਨੇ ਦੋ ਮਹੀਨੇ ਨੂੰ ਯੋਗ ਆ ਜੀ ਬੱਚਿਆਂ ਦੀ।
ਸਹੀ, ਤੋਰ,
ਥਣ ਸਾਰਿਆਂ ਚਾਰ ਚਾਰ ਆ, ਇਹਦੇ ਨਿਸ਼ਾਨੀ ਹੈਗੀ ਮਾੜੀ ਜਿਹੀ।
ਠੀਕ ਹੈ, ਇਹਦੇ ਸ਼ਾਖਾ ਓਕੇ ਓਕੇ।
ਹਾਂਜੀ, ਫੋਟ ਹੈ ਜੀ, ਜਾਣੀ ਕਿ ਥਾਂ ਥਣਾਂ ਦੇ ਵਿਚਾਲੇ ਜੀ।
ਸੋ ਬਾਕੀਆਂ ਦੇ ਚਾਰ ਚਾਰ ਥਣ।
ਹਾਂਜੀ ਹਾਂਜੀ।
ਦੋ ਨੰਬਰ ਤੇ ਜਿਹੜੀ ਖੜੀ ਹੈ ਇਹਦੇ ਸ਼ਾਖਾਂ ਨਾਲ ਸੈਂਟਰ ਦੇ ਵਿੱਚ ਥਣਾਂ ਦੀ ਹੈ, ਲੋੜ ਹੀ ਨਹੀਂ, ਉਹ ਤਾਂ ਬੱਚਾ ਹੈਗਾ, ਛੋਟੀ ਉਮਰ ਦਾ ਬੱਚਾ ਦੋਸਤੋ, ਸੋਹਣੀ ਵੱਛੀ ਹੈ।
ਆ ਲਓ, ਦੰਦ ਪੱਟੀ ਹੈਗੀ, ਕੋਈ ਲੋੜ ਹੀ ਨਹੀਂ।
ਸੋ ਸੋਹਣਾ ਢਾਂਚਾ, ਸੋਹਣਾ ਰੰਗ ਰੂਪ ਹੈ। ਲੈ ਆ ਬਈ, ਐਚ ਐਫ ਵੱਛੀਆਂ ਦੇ ਵਿੱਚੋਂ ਪਹਿਲੇ ਨੰਬਰ ਤੇ ਤੁਹਾਨੂੰ ਵੱਛੀ ਦਿਖਾਈ ਹੈ। ਰੇਟ ਫੋਨ ਤੇ ਹੀ ਆ, ਪਰ ਇਹ ਆ ਵੀ ਹਰ ਰੋਜ਼ ਵਹਿੜਾਂ ਵਿਕਦੀਆਂ। ਵੀਡੀਓ ਭਾਵੇਂ ਤੁਹਾਨੂੰ ਹਫ਼ਤੇ ਬਾਅਦ ਦਿਖਾਈਏ, ਦਸਾਂ ਦਿਨਾਂ ਬਾਅਦ ਦਿਖਾਈਏ, ਸੋ ਰੋਜ਼ਾਨਾ ਵਾਂਗੂ ਵਹਿੜਾਂ ਵਿਕਦੀਆਂ ਰਹਿੰਦੀਆਂ। ਸੋ ਤੁਸੀਂ ਆ ਕੇ ਪਸ਼ੂ ਦੇਖੋ, ਰੇਟ ਕਰਾਓ, ਸੌਦੇ ਹੁੰਦੇ ਇੱਥੇ।
ਆ ਲਓ ਜੀ।
ਇਹ ਵੀ ਖੀਰੀ ਕਨਫਰਮ ਹੈ। ਠੀਕ ਹੈ ਬਾਈ। ਇਹਦੇ ਇੱਕ ਪਾਸੇ ਛੋਟੀ ਜਿਹੀ ਸ਼ਾਖ ਪਹਿਲਾਂ ਤੁਹਾਨੂੰ ਬੋਲ ਹੀ ਦਿੱਤੀ ਆ, ਪੰਜਵੇਂ ਥਣ ਦੀ ਨਿਸ਼ਾਨ ਹੈਗਾ। ਢਾਂਚਾ ਸੋਹਣਾ ਦੋਸਤੋ, ਦੇਖ ਸਕਦੇ ਹੋ ਤੁਸੀਂ ਇਹਦਾ ਸਟਰਕਚਰ।
ਇਹਦੋਂ ਅੱਗੇ ਪੂਰੀ ਇੱਕ ਨਰੋਈ ਵਹਿੜ ਤੁਹਾਨੂੰ ਦਿਖਾਊਂਗਾ।
ਉੱਤੇ।
ਇਹਨਾਂ ਦਾ ਵਜਨ ਫੁੱਲ ਹੀ ਹੈ, ਤਾਂ ਦੋ ਮਹੀਨੇ ਜੇ ਸਾਂਭ ਲਓਗੇ ਚੰਗੀਆਂ ਤਾਂ ਇਹਨਾਂ ਦੀ ਏ ਆਈ ਹੋ ਜਾਣੀ ਹੈ, ਖੀਰੀ ਕਨਫਰਮ ਹੈ। ਮੈਨੂੰ ਇੱਧਰ ਫਰਸ਼ ਤੇ ਲੈ ਜੀ।
ਓਕੇ।
ਤਿੰਨ ਨੰਬਰ ਤੇ ਐਚ ਐਫ ਵੱਛੀਆਂ ਦੇ ਵਿੱਚੋਂ ਪੂਰੀ ਨਰੋਈ ਗਾਂ ਬਣੂਗੀ ਦੋਸਤੋ। ਢਾਂਚਾ ਦੇਖੋ ਕਰਮਾਂ ਵਾਲੀ ਦਾ, ਵਜਨ ਫੁੱਲ ਹੈ। ਮੋੜ ਲਾ ਬਈ। ਤਿੰਨ ਨੰਬਰ ਤੇ ਸੀ। ਚਾਰ ਨੰਬਰ ਵਾਲੀ ਵੱਛੀ ਇਸ ਸਾਰੇ ਲੋਟ ਦੇ ਵਿੱਚੋਂ ਸਿਰ ਕੱਢਵੀਂ ਦਿੰਦੀ ਹੈ।
ਬਈ ਇੱਕ ਤੁਹਾਨੂੰ ਹੋਰ ਦੱਸਣਾ, ਆ ਲਓ ਜੀ,
ਹੂੰ ਗੁਲਾਬੀ ਥਣ ਦੋਸਤੋ, ਚੰਗੀ ਸਹੀ।
ਆ ਲਓ ਜੀ, ਚਾਰ ਹੀ ਥਣ ਜੀ ਇਹਦੇ ਵਿੱਚ ਆ ਰਹੀ ਹੈ।
ਠੀਕ ਹੈ, ਓਕੇ। ਰੰਗ ਰੂਪ ਦੇਖਿਓ ਦੋਸਤੋ ਵੈੜ ਦਾ। ਠੀਕ ਹੈ ਬਾਈ। ਦੇਖੋ ਢਾਂਚਾ, ਰੰਗ, ਬਹੁਤ ਵੈਲਿਊ ਹੁੰਦੀ ਹੈ ਦੋਸਤੋ ਪ੍ਰਿੰਟ ਦੀ ਵੀ। ਜਦੋਂ ਗੱਭਣ ਵੈੜ ਵੇਚਦੇ ਆ ਨਾ, ਉਦੋਂ ਜੇ ਇਦਾਂ ਦਾ ਡਿਜ਼ਾਈਨ ਹੋਵੇ ਤੇ ਉਹਦੀ ਕੀਮਤ ਅਲੱਗ ਹੀ ਮਿਲਦੀ ਹੈ, ਕਿਉਂਕਿ ਇਹ ਰੰਗ ਸੋਹਣੇ ਲੱਗਦੇ ਆ। ਚਿੱਟਾ ਰੰਗ ਵੱਧ ਹੈ, ਬਲੈਕ ਰੰਗ ਘੱਟ। ਸੋਹਣੀ ਵੱਛੀ ਹੈ। ਲਾਸਟ ਉੱਤੇ ਇੱਕ ਹੋਰ ਗੱਭਣ ਐਚ ਐਫ ਤੁਹਾਨੂੰ ਦਿਖਾ ਦਿੰਨੇ ਆ। ਨਿਰਮਲ ਬਾਈ, ਜਿਹੜੀ ਲਾਸਟ ਉੱਤੇ ਹੈ, ਕਿੰਨੇ ਚਿਰ ਦੀ ਗੱਭਣ ਹੈ?
ਹਾਂਜੀ, ਇਹ ਸੱਤ ਮੰਥ ਦੀ, ਇਹ ਦੋ ਦੰਦ ਆ ਜੀ, ਦੰਦ ਆਪਾਂ ਪੱਟ ਵੀ ਦੇਣੇ।
ਦੰਦੋ ਇਹ? ਠੀਕ ਹੈ, ਤੋਰੀ। ਠੀਕ ਹੈ, ਦਿਖਾ ਦਿਓ। ਸੋ ਦੋਸਤੋ ਦੋ ਦੰਦ, ਸੱਤਾਂ ਮਹੀਨਿਆਂ ਦੀ ਗੱਭਣ, ਦੋ ਮਹੀਨੇ ਬਾਕੀ ਹੈ, ਕਨਫਰਮ ਦੋਂਦੀ।
ਆ ਲਓ ਜੀ।
ਠੀਕ ਹੈ ਬਾਈ। ਦੇਖੋ ਵੈੜ ਚੰਗੇ ਕੱਦ ਕਾਠ ਦੀ ਹੈ, ਫੁੱਲ ਵੱਡੀ ਗਾਂ, ਹਜੇ ਬੱਚਾ ਹੀ ਹੈ ਹਾਲਾਂਕਿ। ਸੱਤ ਮਹੀਨਿਆਂ ਦੀ ਗੱਭਣ ਹੈ, ਦੋ ਮਹੀਨੇ ਰਹਿੰਦੇ ਆ ਸੂਣ ਚ। ਹਵਾਨਾ ਬਣਾਉਂਦੀ ਆਉਂਦੀ ਹੈ। ਗੱਭਣ ਵਹਿੜਾਂ ਬੇਸ਼ੱਕ ਇੱਥੋਂ ਹੀ ਚੈੱਕ ਕਰਾ ਕੇ ਆਪਦੇ ਡਾਕਟਰ ਵੀਰ ਤੋਂ ਲੈ ਜਾਓ, ਕਿਉਂਕਿ ਤਸੱਲੀ ਹੋ ਜਾਂਦੀ ਹੈ, ਫਿਰ ਪਤਾ ਲੱਗ ਜਾਂਦਾ ਵੀ ਐਕਚੁਅਲ ਦੇ ਵਿੱਚ ਜਿਹੜਾ ਉਹ ਟਾਈਮ ਸਹੀ ਕਿੰਨਾ ਬਾਕੀ ਹੈ। ਸੋ ਇਹ ਨੌ ਨਗ ਸੀਗੇ ਅੱਜ ਦੀ ਇਸ ਵੀਡੀਓ ਦੇ, ਨੌ ਦੇ ਨੌ ਤੁਹਾਨੂੰ ਦਿਖਾਤੇ ਹੈ। ਤਸੱਲੀ ਤੁਸੀਂ ਕਰਨੀ ਹੈ, ਜਿਹੜਾ ਪਸ਼ੂ ਤੁਹਾਨੂੰ ਜਚਿਆ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਕਾਲ ਇਸ ਨੰਬਰ ਤੇ ਕਰ ਸਕਦੇ ਹੋ। ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।